ਚੱਲ ਮਣਾ, ਮੈਂ ਤਾਂ ਨਹਾ ਧੋ ਲਿਆ ਵਾ। ਹਾਂ, ਨਹਾ ਧੋ ਲਿਆ ਮੈਂ, ਹੁਣ ਤਿਆਰ ਹੋ ਕੇ ਤੇ ਮੈਂ ਜਾਂਦੀ ਆ ਘੁੰਮਣ ਫਿਰਨ। ਅੱਗੇ ਗਿਆਰਾਂ ਵੱਜ ਗਏ ਆ। ਆਪੇ ਕਰਨ ਦੀ, ਆਪੇ ਕਰਦੀ ਰਹਿਣਾ। ਆਹ, ਮੈਂ ਹੁਣ ਘਰ ਕਿੰਨੇ ਕੁ ਬਹਾਨੇ ਬਣਾਉਂਦੀ ਰਵਾਂ, ਮੇਰਾ ਸਿਰ ਦੁਖਣ ਡਿਆ, ਮੇਰਾ ਆਹ ਦੁਖਣ ਡਿਆ। ਮੈਂ ਚੱਲਦੀ ਆ, ਆਪੇ ਕਰਦੀ ਰਵੇ। ਮੈਂ ਦੋ ਘੰਟੇ ਮੈਂ ਘੁੰਮ ਫਿਰ ਕੇ, ਸ਼ਾਪਿੰਗ ਸ਼ੂਪਿੰਗ ਕਰਕੇ, ਬਾਹਰੋਂ ਖਾ ਪੀ ਕੇ ਆਉਣੀ ਆ ਕੁਛ ਨਾ ਕੁਛ। ਆਪੇ ਮੇਰੇ ਆਉਂਦਿਆਂ ਨੂੰ ਕਰਦੀ ਰਹਿਣਾ ਇਹਨੇ। ਮੈਂ ਜਿਹੜਾ ਕਿੱਥੇ ਸਿਰ ਖਪਾਉਂਦੀ ਰਵਾਂ। ਆਹ, ਚੰਗਾ, ਮੈਂ ਤੇ ਜਾਵਾਂ ਹਨਾ, ਮੈਂ ਤੇ ਜਾਵਾਂ, ਘੁੰਮ ਫਿਰ ਕੇ ਆਵਾਂ ਬਟਾਲੇ ਬਟੂਲੇ। ਮੈਂ ਵੀ ਇਹਨਾਂ ਨਾਲ ਸਿਰ ਖਪਾਉਂਦੀ ਰਵਾਂ। ਹਾਏ ਸੱਚ, ਦਿਲਸ਼ੇਰ ਹੁਣਾਂ ਨੂੰ ਮੈਂ ਦੱਸ ਹੀ ਜਾਂਦੀ ਵੀ ਇਹਦਾ ਧਿਆਨ ਰੱਖਿਓ, ਕਿਤੇ ਇਹ ਨਾ ਹੋਏ ਵੀ ਆਉਂਦਿਆਂ ਨੂੰ ਫੋਲਾ ਫਾਲੀ ਕਰੇ। ਦਿਲਸ਼ੇਰ, ਪ੍ਰੀਤ, ਉਰੇ ਆਓ ਪੁੱਤ, ਗੱਲ ਸੁਣੋ ਬਾਹਰ ਆ ਕੇ ਮੇਰੀ। ਇੱਧਰ ਆ ਪ੍ਰੀਤ, ਮੈਂ ਚੱਲੀ ਹਾਂ ਬਟਾਲੇ ਨੂੰ।
ਹਾਂਜੀ।
ਤੂੰ ਆਉਂਦਿਆਂ ਨੂੰ ਭਾਂਡਾ ਛੰਨਾ ਨੀ ਮਾਂਜਣਾ, ਆਪੇ ਮਾਂਜੋ। ਉਹਨੂੰ ਦੱਸ ਦੱਸ ਕੰਮ ਭੂਆ ਆਪਣੀ ਕੋ ਕਰਵਾ ਲਿਓ ਚੰਗਾ, ਜਿਹੜਾ ਰਹਿ ਗਿਆ ਵਾ। ਤੇ ਤੂੰ ਪਤਾ ਧਿਆਨ ਰੱਖੀ ਸਾਰੇ ਸਮਾਨ ਦਾ, ਆਉਂਦਿਆਂ ਨੂੰ ਕਿਤੇ ਫੋਲਾ ਫਾਲੀ ਨਾ ਇਹ ਕਰਦੀ ਰਵੇ ਕਰਦੀ। ਤੇ ਚੰਗਾ, ਮੈਂ ਹੋ ਕੇ ਬਟਾਲਿਓਂ ਤੇ ਹੁਣੇ ਆਉਣੀ ਆ।
ਠੀਕ।
ਝਾੜੂ ਲਾ ਲਾਂ ਤੇ ਝਾੜੂ ਲਾ ਕੇ ਨਾ ਫੇਰ ਘੜੀ ਲੰਮੇ ਪੈਣੀ ਆ। ਅੱਜ ਤੇ ਨਜ਼ਾਰੇ ਗਈ, ਇਹਨੇ ਕਿਹੜਾ ਹੁਣੇ ਆਣਾ। ਪਰ ਝਾੜੂ ਬਾਅਦ ਚ ਲੱਗਦਾ, ਤੂੰ ਘੜੀ ਲੰਮੇ ਪੈਣੀ ਆ। ਘੰਟੇ ਕੁ ਨੂੰ ਆਉਣਾ ਹਜੇ ਉਹਨੇ। ਚੱਲ ਘੜੀ ਲੰਮੇ ਪੈਣੀ ਆ, ਘੰਟਾ ਘੰਟਾ ਜਾਣ ਲੱਗ ਜਾਣਾ। ਏਸੀ ਚੱਲਣ ਡਿਆ, ਓਦਾਂ ਕਿਹੜਾ ਏਸੀ ਚ ਬਹਿਣ ਦਿੰਦੀ। ਜੇ ਪੁੱਛੂਗੀ ਕਿੱਦਾਂ ਕਿੰਨੇ ਲਾਇਆ, ਮੈਂ ਕਹੂੰ ਸ਼ੇਰ ਨੇ ਲਾਇਆ। ਚੱਲ ਕੋਈ ਨੀ, ਸੌਂਦੀ ਆ ਘੜੀ। ਆਹੇ, ਮੈਨੂੰ ਨੀਂਦ ਆ ਗਈ, ਕਿਤੇ ਆ ਹੀ ਨਾ ਜਾਏ। ਮੈਂ ਦਵਾ ਦਵ ਉੱਠ ਕੇ ਝਾੜੂ ਲਾਵਾਂ। ਉਹਨੇ ਕਹਿਣਾ ਏਸੀ ਥੱਲੇ ਪਈ ਹੈ, ਮੈਂ ਦਵਾ ਦਵ ਝਾੜੂ ਲਾ ਲਾਂ, ਕੰਮ ਕਰ ਲਾਂ ਜੇ ਆਉਂਦਿਆਂ ਨੂੰ। ਤੇ ਮੈਂ ਕਹਿਣਾ ਮੈਂ ਨੀ ਅੰਦਰ ਵੜੀ, ਜੇ ਮੈਨੂੰ ਪੁੱਛੂਗੀ ਵੀ ਤੇ ਮੈਂ ਬਾਹਰ ਹੀ ਰਹੀ। ਝਾੜੂ ਤੇ ਲੱਗ ਗਿਆ, ਹੁਣ ਮੇਰੇ ਕੱਪੜੇ ਰਹਿ ਗਏ ਧੋਣ ਵਾਲੇ। ਤੇ ਪ੍ਰਭ ਵੀ ਨਹਾਤੀ ਧੋਤੀ, ਮੈਂ ਕੱਪੜੇ ਧੋ ਲਾਂ ਤੇ ਚੱਲ ਕੰਮ ਨਿਬੜਿਆ। ਲੀੜੇ ਵੀ ਹੁਣ ਮੈਂ ਕੱਢ ਲਾਂ, ਧੋਤੇ ਆ, ਬਸ ਸੁੱਕਣੇ ਹੀ ਪਾਉਣੇ ਆ ਹੁਣ। ਕੰਮ ਨਿਬੜ ਗਿਆ ਸਾਰਾ, ਉੱਧਰ ਦਾ ਹੋ ਗਿਆ, ਕੱਪੜੇ ਰਹਿ ਗਏ ਸੀ, ਕੱਪੜੇ ਹੀ ਧੋਤੇ। ਤਰਕਾਲਾਂ ਹੀ ਪੈ ਗਈਆਂ, ਪਤਾ ਨੀ ਕੀ ਕਰਦੀ ਹੋਣੀ ਕੀ ਨਹੀਂ। ਸ਼ਾਮਾਂ ਹੀ ਪੈ ਗਈਆਂ, ਪਤਾ ਨੀ ਕੀ ਕਰਦੀ ਹੋਣੀ ਤੇ ਕੀ ਨਹੀਂ। ਸਾਰਾ ਦਿਨ ਹੀ ਮੇਰਾ ਲੰਘ ਗਿਆ ਈ। ਹਾਂ ਹਾਂ, ਠੰਡ ਪੈ ਗਈ ਏਸੀ 'ਚ, ਹੰਬ ਗਈ ਆ ਕਿਤੇ।
ਏਸੀ ਕਿੰਨੇ ਚਿਰ ਦਾ ਛੱਡਿਆ ਹੋਊਗਾ ਭਲਾ? ਸਾਰਾ ਦਿਨ ਮੇਰਾ ਪਟਾਲੇ ਲੰਘ ਗਿਆ, ਪਤਾ ਨੀ ਕੀ ਇਹਨੇ ਕੀਤਾ ਵੀ ਆਉਂਦਿਆਂ ਨੂੰ ਕੁੱਖ ਨਹੀਂ। ਆਵਾਜ਼ ਮਾਰ ਕੇ ਪੁੱਛਦੀ ਆ। ਕਰਮਜੀਤ, ਨੀ ਕਰਮਜੀਤ, ਕਰਮਜੀਤ, ਨੀ ਆ ਜਾ, ਕੰਨਾਂ ਚ ਰੂੰ ਲੈ ਲਿਆ ਈ। ਚੱਲ।
ਹਾਂਜੀ।
ਹਾਂ ਕਰਮਜੀਤ, ਕੀ ਕਰਨੀ?
ਹਾਂਜੀ, ਕੁਝ ਨੀ।
ਹਾਂ ਤਾਂ ਇੰਨਾ ਨੀ ਪਤਾ ਲੱਗਾ ਵੀ ਆਈ ਆ ਮੈਂ ਤੇ ਕਿਤੇ ਪਾਣੀ ਧਾਣੀ ਮੈਂ ਪੁੱਛਾਂ।
ਨਹੀਂ, ਮੈਂ ਵੇਖਿਆ ਨੀ, ਮੈਂ ਰਸੋਈ 'ਚ ਕੰਮ ਕਰਨ ਡਈ। ਹੁਣੇ ਆਏ ਜੋ?
ਹਾਂ, ਮੈਂ ਹੁਣੇ ਆਈ ਆ, ਪਾਣੀ ਲਿਆ।
ਅੱਛਾ, ਲਿਆਵਾਂ ਪਾਣੀ?
ਹਾਂ।
ਲਿਆਉਣੀ ਆ।
ਥੱਕ ਗਈ ਆ ਮੈਂ।
ਆ ਲਓ ਪਾਣੀ ਭਾਬੀ ਜੀ।
ਨਹਾ ਲਿਆ ਤੂੰ?
ਹਾਂਜੀ। ਆ ਕੀ ਲਿਆਂਦਾ ਜੋ?
ਇਹ ਨੀ ਤੇਰੇ ਮਤਲਬ ਦੀ ਚੀਜ਼ ਨੀ ਗੀ।
ਅੱਛਾ, ਠੀਕ ਆ।
ਆ ਕੰਮ ਦੀਆਂ ਚੀਜ਼ਾਂ ਵਿੱਚ ਪਰਸ ਚ।
ਅੱਛਾ, ਲੈਣਤੀ ਜੋ ਦਵਾਈ?
ਹੈਂ?
ਦਵਾਈ ਲੈਣਤੀ ਜੋ?
ਆ।
ਕਿੱਦਾਂ ਦਾ ਰਿਹਾ ਦਿਨ ਤੇਰਾ ਅੱਜ?
ਹਾਂ, ਕੋਹ ਨਾ ਪੁੱਛ, ਘਰੋਂ ਬਾਹਰ ਕਾਹਦਾ ਦੇਣਾ।
ਹਾਂ।
ਖੱਪ ਗਈ ਆ ਤੇ ਸਾਰਾ ਦਿਨ ਜ਼ਰੂਰੀ ਕੰਮ ਗਈ ਆ।
ਅੱਛਾ।
ਆਹ, ਹੋਰ ਤੈਨੂੰ ਕੀ ਲੱਗਦਾ ਘੁੰਮਣ ਗਈ ਮੈਂ?
ਨਹੀਂ, ਮੈਂ ਹਾਂ ਦਵਾਈ ਲੈਣੀ ਗਈ ਹੋਣੇ।
ਨਹੀਂ ਪੁੱਛਿਆ ਬੜਾ ਤੂੰ ਨਾ।
ਨਹੀਂ, ਮੈਂ ਕੁਝ ਲਿਆਂਦਾ ਹੋਣਾ ਪਰਸ 'ਚ।
ਅੱਛਾ, ਲਿਆਉਣਾ ਕੀ?
ਅੱਛਾ।
ਨਾ ਮੈਂ ਅਲਮਾਰੀ ਚ ਨਾਲੇ ਵੇਖਾਂ ਕੋਹ ਕੱਢ ਤੇ ਨਹੀਂ ਮੇਰਾ ਲਿਆ ਇਹਨੇ। ਸਾਰਾ ਕੁਝ ਹੈਗਾ ਵਾ। ਤੇ ਜੇ ਮੈਂ ਇਹਦਾ ਨਾਂ ਲਾ ਦਾਂ ਤੂੰ ਮੇਰਾ ਸਮਾਨ ਕੱਢ ਲਿਆ ਵਾ, ਨਾਲੇ ਆਪੇ ਇੱਥੋਂ ਚੱਲ ਜੂ, ਨਾਲੇ ਗਾਂਹ ਤੋਂ ਆਊ ਨਾ। ਏਦਾਂ ਹੀ ਕਰਦੀ, ਮੈਂ ਨਾਂ ਲਾ ਦਿੰਨੀ। ਨਹੀਂ, ਮੇਰਾ ਕਿਸੇ ਨੇ ਸਮਾਨ ਕੱਢ ਲਿਆ ਅਲਮਾਰੀ ਚੋਂ ਸਾਰਾ। ਹਾਂ ਹਾਂ, ਚੋਰੀ ਹੋ ਗਈ ਮੇਰੀ।
ਕਾਹਦਾ ਰੌਲਾ ਪਾਇਆ ਭਾਬੀ ਜੀ ਤੁਸੀਂ?
ਰੋਣਾ ਮੈਂ ਸਵਾਹ ਪਾਉਣਾ, ਮੇਰੀਆਂ ਤਾਂ ਚੁੰਨੀਆਂ ਕੱਢ ਲਈਆਂ ਕਿਸੇ ਨੇ।
ਨਹੀਂ, ਮੈਂ ਤਾਂ ਤੁਹਾਡੀ ਅਲਮਾਰੀ ਨੂੰ ਹੱਥ ਨਹੀਂ, ਮੈਂ ਤੇ
ਵੇਖ ਤੇ ਸਹੀ, ਚੁੰਨੀ ਮੇਰੀ ਹੈ ਹੀ ਨੀ ਕੋਈ, ਚੁੰਨੀ ਨੀ ਲੱਭਣ ਡਈ।
ਮੈਂ ਨੀ ਤੁਹਾਡੀ ਅਲਮਾਰੀ ਨੂੰ ਛੇੜਿਆ।
ਤੇ ਫਿਰ ਕਿੱਥੇ ਚੱਲ- ਨਹੀਂ ਤੇ ਫਿਰ ਚੋਰ ਹੀ ਆਂਦਾ ਹੁੰਦਾ ਮੈਂ ਨੀ ਚੋਰੀ ਕੀਤੀ, ਮੈਂ ਨੀ ਚੋਰੀ।
ਨਹੀਂ, ਮੈਂ ਤਾਂ ਬਸ ਤੁਹਾਡੇ ਕੱਪੜੇ ਪ੍ਰੈਸ ਕਰਕੇ ਰੱਖੇ ਆ।
ਇਹਦਾ ਮਤਲਬ ਤੂੰ ਹੱਥ ਅੱਛਾ ਰੱਖੇ ਆ, ਤੇ ਤੂੰ ਫਿਰ ਅਲਮਾਰੀ ਤੋਂ ਕਹਿੰਦੀ ਮੈਂ ਹੱਥ ਨਹੀਂ ਲਾਇਆ।
ਹਾਂਜੀ। ਨਹੀਂ, ਮੈਂ ਫੋਲਾ ਫਾਲੀ ਨਹੀਂ ਕੋਈ ਕੀਤੀ, ਕੱਪੜੇ ਰੱਖ ਕੇ ਬੰਦ ਕਰਤੀ।
ਤੂੰ ਤੂੰ ਕੀਤੀ ਚੋਰੀ ਤੇ ਤੂੰ ਚੋਰੀਆਂ ਕਰਨੀਆਂ ਨਾ ਆਪਣੀਆਂ ਭੈਣੇ ਘਰੇ ਜਾ।
ਨਹੀਂ, ਕੋਈ ਨੀ, ਚੱਲ ਚੱਲ ਜੰਨੇ, ਕੋਈ ਨੀ।
ਆਹ ਸਾਡੀਆਂ ਚੋਰੀਆਂ ਨਾ ਕਰ, ਆਹ ਆਪਣੇ ਘਰ ਜਾ।
ਚੋਰੀ ਭਾਬੀ ਆਂਦੀ ਚੋਰੀ ਕੀਤੀ ਮੈਂ। ਚਲ ਚੱਲ ਜੰਨੀ, ਆਂਦੀ ਚੱਲ ਜਾ, ਲੀੜੇ ਪਾ ਕੇ ਚੱਲ ਜੰਨੀ। ਮੈਂ ਤਾਂ ਅਲਮਾਰੀ 'ਚ ਬਸ ਕੱਪੜੇ ਪ੍ਰੈਸ ਕਰਕੇ ਰੱਖੇ ਸੀ। ਹੁਣ ਬਹਾਨਾ ਲੱਭ ਲਿਆ ਮੇਰੇ ਨਾਲ ਵੀ ਚੱਲ ਜੇ ਕਿਸੇ ਤਰ੍ਹਾਂ, ਤੇ ਚੱਲ ਹੁਣ ਮੈਂ ਚੱਲ ਜੰਨੀ। ਮਾਂ ਤੋਂ ਬਿਨਾਂ ਕੌਣ ਪੁੱਛਦਾ। ਜਾਣਾ ਤੇ ਪੈਣਾ, ਨਹੀਂ ਰੱਖਦੀ ਨਿੰਦੇ ਤੇ ਕੀ ਕਰਨਾ, ਘਰੇ ਨਹੀਂ ਮੈਨੂੰ ਕੋਈ ਛੱਡ ਆਉਂਦਾ ਵਾ।
ਭਾਬੀ ਭਾਬੀ ਜੀ, ਮੈਨੂੰ ਛੱਡ ਆਓ ਕੋਈ ਜਣਾ ਅੱਡੇ 'ਚ, ਫਿਰ ਮੈਂ ਚੱਲ ਜੰਨੀ ਆ।
ਆਪੇ ਚੱਲ ਜਾ ਤੁਰ ਕੇ, ਹੁਣ ਕੌਣ ਛੱਡ ਕੇ ਆਵੇ ਤੈਨੂੰ?
ਦਿਲ ਨੂੰ ਕਹੋ ਛੱਡ ਆਉਂਦਾ ਵਾ।
ਦਿਲ ਕਾਹਤੇ ਛੱਡ ਆਵੇ? ਜਾ ਇੱਥੇ।
ਸਕੂਟਰੀ ਤੇ ਛੱਡ ਆਉਂਦਾ ਵਾ।
ਸਕੂਟਰੀ ਤੇਲ ਹੈ ਨੀਗਾ।
ਤੁਸੀਂ ਤੇ ਸਵੇਰੇ ਚੰਗੇ ਭਲੇ ਆਏ ਬਟਾਲਿਓ।
ਉਹ ਮੈਂ ਰੇੜ ਕੇ ਲਿਆਈ ਆ, ਸਕੂਟਰੀ ਤੇ ਰਾਹ 'ਚ ਹੀ ਬੰਦ ਹੋ ਗਈ ਸੀ।
ਗੱਡੀ 'ਚ ਛੱਡ ਆਓ।
ਹਾਂ, ਗੱਡੀ 'ਚ ਛੱਡ ਆਓ, ਗੱਡੀ 'ਚ ਹੈ ਨੀਗਾ ਤੇਲ। ਇੱਥੇ ਕਿਹੜੇ ਗਾੜੀ ਰੁੱਖਾਂ ਦਾ ਨੋਟ ਸਾਡੇ ਲੱਗਣ ਡਏ ਆ।
ਚਲੋ ਕੋਈ ਨੀ, ਮੈਂ ਤੁਰ ਕੇ ਚੱਲ ਜੰਨੀ, ਮੁੜ ਕੇ ਨਹੀਂ ਆਉਂਦੀ ਭਾਬੀ।
ਆਹ ਆਹ ਮਰਜ਼ੀ ਤੇਰੀ। ਹੁਣ ਆਰ ਕੇ ਹੋਰਾ ਚੱਲੀ ਆ ਨਾ, ਗਾਂਹ ਤੋਂ ਪੈਰ ਨਾ ਪਾਵੀਂ ਇੱਥੇ।
ਠੀਕ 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 ਜੋ।
ਆਹੋ, ਗਾਂਹ ਤੋਂ ਆਵੀਂ ਨਾ।
ਠੀਕ ਠੀਕ। ਚੱਲ ਪ੍ਰਭ ਚੱਲੀਏ ਫਿਰ ਹੈਂ। ਹੁਣ ਸਾਨੂੰ ਕਿੰਨੇ ਰੱਖਣਾ ਨਾਨੀ ਤੇਰੀ ਤੋਂ ਬਿਨਾਂ? ਤੇ ਟਾਈਮ ਵੇਖ ਕਿੰਨਾ ਹੋ ਗਿਆ, ਹੁਣ ਅੱਧੀ ਰਾਤ ਕਿਹੜੇ ਖੂਹ ਚ ਪਵਾਂਗੇ। ਮੰਮੀ ਹੁੰਦੀ ਤੇ ਸਾਨੂੰ ਡੱਕਦੀ, ਹੁਣ ਸਾਨੂੰ ਕਿੰਨੇ ਡੱਕਣਾ ਵਾ? ਭਰਜਾਈ ਸਾਨੂੰ ਤੇ ਰੱਖ ਕੇ ਕੁਛ ਨੀ। ਚੱਲ ਠੀਕ ਆ, ਜਾ ਕੇ ਪੁਰਾਣੀਆਂ ਜਠਾਣੀਆਂ ਨੂੰ। ਚੱਲ ਕੋਈ ਨੀ, ਤੇਰੀਆਂ ਗੱਲਾਂ ਸੁਣਨੀਆਂ ਤੇ ਉਹਨਾਂ ਦੀਆਂ ਵੀ ਸੁਣ ਲਾਂਗੇ।
ਮੰਮੀ, ਮੈਂ ਜ਼ਿਆਦਾ ਦੇਰ ਰਹਿਣਾ ਇੱਥੇ। ਮੰਮਾ ਜੀ, ਮੰਮਾ ਜੀ, ਮੈਂ ਇੱਥੇ ਜ਼ਿਆਦਾ ਦੇਰ ਰਹਿਣਾ ਹੈ।
ਨਹੀਂ ਪੁੱਤ, ਨਾਨੀ ਹੁੰਦੀ ਰੱਖਦੀ, ਹੁਣ ਸਾਨੂੰ ਕਿੰਨੇ ਰੱਖਣਾ ਇੰਨੇ ਦਿਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur.
ਸਾਰਿਆਂ ਨੂੰ। ਮੈਂ ਕਰਮਜੀਤ ਕੌਰ।
ਤੁਹਾਡਾ ਧੰਨਵਾਦ ਬਹੁਤ ਬਹੁਤ ਸਾਡੀ ਵੀਡੀਓ ਨੂੰ ਪਿਆਰ ਦੇਣ ਵਾਸਤੇ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਛੋਟੀ ਜਿਹੀ ਕੋਸ਼ਿਸ਼ ਸੀ ਤੇ ਸਾਰਿਆਂ ਨੂੰ ਏਦਾਂ ਛੋਟਾ ਜਿਹਾ ਮੈਸੇਜ ਦੇਣ ਦੀ ਆਪਾਂ ਕੋਸ਼ਿਸ਼ ਕੀਤੀ ਆ ਵੀ ਜਿਹੇ ਘਰ ਦੀਆਂ ਧੀਆਂ ਰੁੱਸ ਜਾਂਦੀਆਂ ਵਾ, ਉਹ ਘਰ ਨਾਲੋਂ ਰੱਬ ਵੀ ਰੁੱਸ ਜਾਂਦਾ ਵਾ। ਧੀਆਂ ਵੀ ਉਸੇ ਘਰ ਦੀਆਂ ਮਾਲਕ ਹੁੰਦੀਆਂ ਵਾ, ਉਹ ਕੁਛ ਨਹੀਂ ਲੈ ਕੇ ਜਾਣਾ ਚਾਹੁੰਦੀਆਂ, ਬਸ ਉਹ ਤੁਹਾਡਾ ਪਿਆਰ ਹੀ ਲੈਣਾ ਚਾਹੁੰਦੀਆਂ ਵਾ। ਤੇ ਜੇ ਕੋਈ ਏਦਾਂ ਕਰਦਾ, ਪਲੀਜ਼ ਏਦਾਂ ਨਾ ਕਰਿਆ ਕਰੋ ਆਪਣੀਆਂ ਧੀਆਂ ਭੈਣਾਂ ਦੇ ਨਾਲ, ਕਿਉਂਕਿ ਜਿਹੜੀਆਂ ਧੀਆਂ ਹੁੰਦੀਆਂ ਵਾ ਬਸ ਉਹ ਹੁਸਨ ਦੇ ਨਾਲ ਹੀ ਆਪਣੇ ਪੇਕੇ ਆਉਂਦੀਆਂ, ਨਾ ਕਿ ਕੁਛ ਲੈਣ ਵਾਸਤੇ ਆਉਂਦੀਆਂ ਨੇ। ਮੈਸੇਜ ਪਸੰਦ ਆਇਆ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਨੂੰ।
ਵਾਰ ਪਾਰ ਲਾ ਲਿਆ ਤੁਹਾਨੂੰ।
Bye bye.